ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠੇ ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਅੰਮ੍ਰਿਤਮਈ ਪੰਜਾਂ ਬਾਣੀਆਂ ਦੇ ਨਿਤਨੇਮ ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਹੋਏ। ਆਓ ਅੰਮ੍ਰਿਤ ਵੇਲੇ ਸਾਡੇ ਤੇ ਜੋ ਬਖਸ਼ਿਸ਼ ਕੀਤੀ ਹੈ ਪਾਵਨ ਹੁਕਮਾਂ ਦੀ, ਸੋ ਇਹ ਪਾਵਨ ਸ਼ਬਦਾਂ ਦੀ ਵਿਚਾਰ ਕਰੀਏ। ਅੱਜ ਦੇ ਪਾਵਨ ਸ਼ਬਦ ਜੈਸਰੀ ਰਾਗ ਦੇ ਅੰਦਰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੁਆਰਾ ਉਚਾਰਨ ਕੀਤੇ ਹੋਏ। ਆਰੰਭ ਦੇ ਵਿੱਚ ਸਤਿਗੁਰਾਂ ਨੇ ਜ਼ਿਕਰ ਕੀਤਾ, ਕੋਈ ਜਾਣੈ ਕਵਨ ਈਹਾ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਵਿਦ ਬੂਝੈ ਤਾ ਕੀ ਨਿਰਮਲ ਰੀਤ। ਇਸ ਸੰਸਾਰ ਦੇ ਅੰਦਰ ਅਸਲੀ ਮਿੱਤਰ ਕੌਣ ਹੈ? ਇਹ ਗੱਲ ਕੋਈ ਬਿਰਲਾ ਬਿਰਲਾ ਜਾਣਦਾ, ਇਹ ਉਹੀ ਜਾਣਦਾ ਜਿਸ ਹੋਏ ਕਿਰਪਾਲ। ਉਹ ਕਿਰਪਾਲੂ ਪ੍ਰਭੂ ਜਿਸ ਦੇ ਉੱਪਰ ਕਿਰਪਾ ਕਰ ਦੇਵੇ। ਸੋਈ ਵਿਦ ਬੂਝੈ, ਉਹੀ ਜਾਣਦਾ, ਤੇ ਤਾ ਕੀ ਨਿਰਮਲ ਰੀਤ। ਉਸ ਮਨੁੱਖ ਦੀ ਜਿਹੜੀ ਜੀਵਨ ਜਿਉਣ ਦੀ ਜੁਗਤੀ ਉਹ ਪਵਿੱਤਰ ਹੋ ਜਾਂਦੀ ਹੈ, ਨਿਰਮਲ ਹੋ ਜਾਂਦੀ ਹੈ, ਜਿਹੜਾ ਜਾਣ ਲਵੇ ਕਿ ਮਿੱਤਰ ਕੌਣ ਹੈ। ਆਓ ਵਿਚਾਰ ਕਰੀਏ, ਅਸਲੀ ਮਿੱਤਰ ਹੈ ਕੌਣ? ਮਿੱਤਰ ਉਸ ਨੂੰ ਕਿਹਾ ਜਾਂਦਾ ਜਿਹੜਾ ਦੁੱਖ ਸੁੱਖ ਦੇ ਵਿੱਚ ਸਾਡਾ ਭਾਈਵਾਲ ਹੋਵੇ, ਦੁੱਖ ਸੁੱਖ ਦੇ ਵਿੱਚ ਸਾਡੀ ਸਹਾਇਤਾ ਕਰੇ, ਉਸ ਨੂੰ ਅਸੀਂ ਮਿੱਤਰ ਕਹਿੰਦੇ ਹਾਂ। ਤੇ ਮਨੁੱਖ ਨੇ ਆਪਣੇ ਜਿਹੜੇ ਮਿੱਤਰ ਬਣਾਏ ਨੇ ਉਹ ਨੇ ਸਕੇ ਸੰਬੰਧੀ, ਜਿਵੇਂ ਪਰਿਵਾਰ ਹੋ ਗਿਆ, ਇਸ ਤੋਂ ਇਲਾਵਾ ਜਿਹੜੇ ਦੋਸਤ ਮਿੱਤਰ ਜਿਨ੍ਹਾਂ ਦੇ ਨਾਲ ਪੜ੍ਹਿਆ, ਜਿਨ੍ਹਾਂ ਦੇ ਨਾਲ ਖੇਡਿਆ, ਉਹਨਾਂ ਨੂੰ ਮਿੱਤਰ ਬਣਾਇਆ। ਤੇ ਦੂਸਰੇ ਮਿੱਤਰ ਆਖਿਆ ਜਾਂਦਾ, ਵਿਦਵਾਨਾਂ ਨੇ ਆਖਿਆ ਕਿ ਜਿਹੜੀ ਧਨ ਦੌਲਤ ਹੈ, ਇਹ ਸੰਪਤੀ ਹੈ, ਜ਼ਮੀਨ ਜਾਇਦਾਦ ਹੈ, ਇਹ ਵੀ ਮਿੱਤਰ ਹੈ। ਇਸ ਨੂੰ ਵੀ ਮਿੱਤਰ ਮੰਨਿਆ ਜਾਂਦਾ, ਕਿਉਂਕਿ ਇਸ ਦੇ ਰਾਹੀਂ ਅਸੀਂ ਆਪਣੀਆਂ ਸਰੀਰਕ ਸਹੂਲਤਾਂ ਖਰੀਦ ਸਕਦੇ ਹਾਂ। ਵਧੀਆ ਮਕਾਨ ਖਰੀਦਿਆ ਜਾ ਸਕਦਾ ਧਨ ਦੇ ਰਾਹੀਂ, ਵਧੀਆ ਗੱਡੀ ਲਈ ਜਾ ਸਕਦੀ ਹੈ, ਜਾਂ ਬੁਢਾਪੇ ਵੇਲੇ ਵੀ ਹੈ ਨਾ, ਜੇ ਕੋਈ ਸਕਾ ਸੰਬੰਧੀ ਨਹੀਂ ਵੀ ਹੈ ਸਹਾਇਤਾ ਕਰਨ ਵਾਲਾ, ਤਾਂ ਇਸੇ ਧਨ ਦੇ ਰਾਹੀਂ ਅਸੀਂ ਹੋਰ ਨੌਕਰ ਚਾਕਰ ਰੱਖ ਕੇ ਉਹਨਾਂ ਤੋਂ ਸੇਵਾ ਕਰਵਾ ਸਕਦੇ ਹਾਂ, ਧਨ ਦੇ ਰਾਹੀਂ ਅਸੀਂ ਹੈਲਪ ਲੈ ਸਕਦੇ ਹਾਂ।
ਮਨੁੱਖ ਨੇ ਇਹਨਾਂ ਨੂੰ ਮਿੱਤਰ ਬਣਾਇਆ ਕਿਉਂਕਿ ਇਹਨਾਂ ਦੇ ਰਾਹੀਂ ਲੋੜਾਂ ਪੂਰੀਆਂ ਹੁੰਦੀਆਂ ਨੇ। ਧਨ ਦੌਲਤ ਦੇ ਰਾਹੀਂ, ਸਕੇ ਸੰਬੰਧੀਆਂ ਦੇ ਰਾਹੀਂ, ਜਿਵੇਂ ਮਾਤਾ ਪਿਤਾ ਸਹਾਇਤਾ ਕਰਦੇ ਨੇ ਬਚਪਨ ਤੋਂ ਹੀ ਬੱਚੇ ਦੀ, ਬੱਚੇ ਦੀ ਪ੍ਰਤਪਾਲਣਾ ਕਰਦੇ ਨੇ। ਇਸੇ ਤਰ੍ਹਾਂ ਭੈਣ ਭਰਾ ਨਾਲ ਖੜਦੇ ਨੇ। ਫਿਰ ਪਰਿਵਾਰ ਹੈ, ਘਰ ਵਾਲੀ ਹੈ, ਬੱਚੇ ਨੇ, ਬੱਚੇ ਫਿਰ ਜਦੋਂ ਬੁਢੇਪਾ ਆਉਂਦਾ ਉਸ ਸਮੇਂ ਸਹਾਰਾ ਬਣਦੇ ਨੇ। ਹੋਰ ਦੋਸਤ ਮਿੱਤਰ ਔਖ ਸੌਖ ਦੇ ਵਿੱਚ ਸਹਾਇਤਾ ਕਰਦੇ ਨੇ। ਆਓ ਗੁਰਮਤਿ ਦੇ ਦ੍ਰਿਸ਼ਟੀਕੋਣ ਤੋਂ ਸੇ ਵੇਖੀਏ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਅਸਲ ਮਿੱਤਰ ਕਿਹਨੂੰ ਕਹਿੰਦੇ ਨੇ। ਇਹ ਜਿਹੜਾ ਪਾਵਨ ਸ਼ਬਦ, ਸਮੁੱਚਾ ਸ਼ਬਦ, ਇਹ ਸਾਨੂੰ ਅਸਲੀ ਮਿੱਤਰ ਦੀ ਸੋਝੀ ਕਰਵਾਉਂਦਾ ਤੇ ਅਸੀਂ ਕਿਸ ਨੂੰ ਆਪਣਾ ਅਸਲੀ ਮਿੱਤਰ ਸਮਝੀ ਬੈਠੇ ਹਾਂ, ਅਸਲ ਵਿੱਚ ਅਸਲੀ ਮਿੱਤਰ ਹੈ ਕੌਣ। ਆਓ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਸਤਿਗੁਰਾਂ ਦੇ ਪਾਵਨ ਸ਼ਬਦ ਨੂੰ ਸੋ ਇੱਕ ਵਾਰ ਫਿਰ ਪੜ੍ਹੀਏ ਜੀ। ਕੋਈ ਜਾਣੈ ਕਵਨ ਈਹਾ ਜਗ ਮੀਤ। ਇਸ ਜੱਗ ਵਿੱਚ ਅਸਲੀ ਮਿੱਤਰ ਕੌਣ ਹੈ? ਕੋਈ ਜਾਣੈ, ਕੋਈ ਜਾਣਾ ਜਾਣਦਾ। ਸਤਿਗੁਰੂ ਜੀ ਕਹਿੰਦੇ ਕੋਈ ਵਿਰਲਾ ਵਿਰਲਾ ਬਣਾਏ ਤਾਂ ਅਸੀਂ ਸਭਨਾਂ ਨੇ ਮਿੱਤਰ ਹੋਏ ਆ। ਸਾਡੇ ਸਕੇ ਸੰਬੰਧੀ ਮਿੱਤਰ ਬਣੇ ਹੋਏ ਨੇ ਸਾਡੇ। ਧਨ ਦੌਲਤ ਅਸੀਂ ਪੂੰਜੀ ਰੱਖਦੇ ਹਾਂ ਜਮ੍ਹਾਂ ਕਰਕੇ ਬੈਂਕ ਦੇ ਵਿੱਚ ਕਿ ਇਹ ਵੀ ਮਿੱਤਰ ਵਾਂਗੂ ਔਖੇ ਸਮੇਂ ਸਾਡੀ ਸਹਾਇਤਾ ਕਰੇਗੀ। ਪਰ ਅਸਲੀ ਮਿੱਤਰ ਹੈ ਕੌਣ, ਇਹ ਕੋਈ ਵਿਰਲਾ ਵਿਰਲਾ ਇਨਸਾਨ ਹੀ ਜਾਣਦਾ ਹੈ। ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ, ਤਾ ਕੀ ਨਿਰਮਲ ਰੀਤ। ਜਿਸ ਤੇ ਕਿਰਪਾ ਕਰ ਦੇਵੇ ਪ੍ਰਭੂ ਭਾਈ, ਉਹੀ ਜਾਣ ਸਕਦਾ ਹੈ ਕਿ ਅਸਲ ਮਿੱਤਰ ਹੈ ਕੌਣ। ਰਹਾਉ। ਵਿਸ਼ਰਾਮ ਦੇ ਕੇ ਸਤਿਗੁਰੂ ਜੀ ਸਮਝਾਉਂਦੇ ਹਨ, ਮਾਤ ਪਿਤਾ ਬਨਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ। ਹੁਣ ਇਹ ਜਿਹੜੀ ਲਿਸਟ ਤਿਆਰ ਕੀਤੀ ਹੈ ਸਤਿਗੁਰਾਂ ਨੇ, ਪਹਿਲੀ ਸਾਡੇ ਪਰਿਵਾਰਕ ਸੰਬੰਧੀਆਂ ਦੀ ਹੈ। ਸਤਿਗੁਰੂ ਜੀ ਆਖਦੇ ਨੇ ਭਾਵੇਂ ਮਾਤਾ ਪਿਤਾ ਸਹਾਇਤਾ ਕਰਦੇ ਨੇ, ਬਨਤਾ ਕਿਹਾ ਜਾਂਦਾ ਇਸਤਰੀ ਨੂੰ, ਸੁਤ ਕਿਹਾ ਜਾਂਦਾ ਪੁੱਤਰ ਨੂੰ, ਬੰਧਪ ਰਿਸ਼ਤੇਦਾਰ, ਇਸ਼ਟ ਮੀਤ ਪਿਆਰੇ ਮਿੱਤਰ, ਔਰ ਭਾਈ ਭਰਾ। ਇਹ ਜਿੰਨੇ ਵੀ ਨੇ ਸਕੇ ਸੰਬੰਧੀ ਕਰਦੇ ਤਾਂ ਇਹ ਸਹਾਇਤਾ ਨੇ ਹਰ ਸਮੇਂ। ਜਿਵੇਂ ਪਹਿਲਾਂ ਜ਼ਿਕਰ ਕੀਤਾ ਗਿਆ, ਮਾਤਾ ਪਿਤਾ ਦੇਖੋ ਆਪਣੀ ਜਾਨ ਦੇ ਨਾਲੋਂ ਵੱਧ ਪਿਆਰ ਕਰਦੇ ਨੇ ਬੱਚੇ ਨੂੰ, ਪ੍ਰਤਪਾਲਣਾ। ਇਹੋ ਜਿਹਾ ਮਿੱਤਰ ਕੌਣ ਮਿਲੂਗਾ? ਮਾਤਾ ਪਿਤਾ ਜਿਹੜਾ ਗੋਡ ਗਿਫਟ ਹੈ ਅਕਾਲ ਪੁਰਖ ਵਾਹਿਗੁਰੂ ਦਾ। ਦੁਨੀਆ ਦੇ ਵਿੱਚ ਕੋਈ ਹੋਰ ਵਿਅਕਤੀ ਨਹੀਂ ਜਿਹੜਾ ਤੁਹਾਡੀ ਤਰੱਕੀ ਨੂੰ ਵੇਖ ਕੇ ਖੁਸ਼ ਹੁੰਦਾ ਹੋਵੇ।
ਮਾਤਾ ਪਿਤਾ, ਜੇ ਪਿਤਾ ਕਿਸੇ ਅਹੁਦੇ ਦੇ ਉੱਪਰ ਹੈ ਤੇ ਪਿਤਾ ਇਹ ਚਾਹੇਗਾ ਕਿ ਮੇਰਾ ਪੁੱਤਰ ਮੇਰੇ ਨਾਲੋਂ ਵੀ ਵੱਡੇ ਅਹੁਦੇ ਤੇ ਪਹੁੰਚੇ, ਜਦ ਕਿ ਦੁਨੀਆ ਦਾ ਹੋਰ ਕੋਈ ਵਿਅਕਤੀ ਨਹੀਂ ਚਾਹੇਗਾ। ਸਾਰਿਆਂ ਦਾ ਜ਼ੋਰ ਇਹੋ ਲੱਗਿਆ ਹੋਵੇਗਾ ਕਿ ਇਹ ਸਾਡੇ ਥੱਲੇ ਹੀ ਰਹੇ, ਸਾਡੇ ਨਾਲੋਂ ਉੱਪਰ ਨਾ ਚਲੇ ਜਾਵੇ। ਤੇ ਮਾਤਾ ਪਿਤਾ ਭਾਵੇਂ ਭਾਈ ਭੈਣ ਭਰਾ ਸਾਰੇ ਦਿੱਤੇ ਨੇ ਪ੍ਰਮਾਤਮਾ ਨੇ, ਜਿਨ੍ਹਾਂ ਨੂੰ ਅਸੀਂ ਮਿੱਤਰ ਸਮਝਦੇ ਹਾਂ ਜਾਂ ਮਿੱਤਰਾਂ ਵਾਂਗੂ ਸਾਡੀ ਸਹਾਇਤਾ ਕਰਦੇ ਨੇ। ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕੀ ਆਖਦੇ ਨੇ? ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤਹਿ ਕੋ ਨਾ ਸਹਾਈ। ਹੁਣ ਸਮਝਣ ਦੀ ਕੋਸ਼ਿਸ਼ ਕਰੋ, ਇਹ ਜਿੰਨੇ ਸਾਡੇ ਸਕੇ ਸੰਬੰਧੀ ਸਾਨੂੰ ਪ੍ਰਾਲਬਧ ਦੇ ਅਨੁਸਾਰ ਮਿਲੇ ਨੇ, ਇਹ ਸਾਡੇ ਪੂਰਬਲੇ ਜਨਮਾਂ ਦੇ ਜਿਹੜੇ ਸੰਜੋਗ ਨੇ ਇੱਕ ਦੂਜੇ ਦੇ ਨਾਲ ਲੈਣ ਦੇਣ ਹੈ ਨਾ, ਬਸ ਉਹੀ ਚੱਲਿਆ ਆ ਰਿਹਾ। ਉਹ ਲੈਣ ਦੇਣ ਕਰਕੇ ਇੱਕ ਦੂਜੇ ਨਾਲ ਸਾਡਾ ਮਿਲਾਪ ਹੋਇਆ। ਜੇ ਸਾਡਾ ਕਿਸੇ ਘਰ ਦੇ ਵਿੱਚ ਜਨਮ ਹੋਇਆ ਨਾ, ਮਾਤਾ ਪਿਤਾ ਸਾਡੀ ਬੜੇ ਪਿਆਰ ਦੇ ਨਾਲ ਪ੍ਰਤਿਪਾਲਣਾ ਕਰਦੇ ਨੇ, ਜਾਨ ਦੇ ਨਾਲੋਂ ਵੱਧ ਸਾਨੂੰ ਪਿਆਰ ਕਰਦੇ ਨੇ, ਤਾਂ ਇਹ ਸਾਡਾ ਲੈਣ ਦੇਣ ਦਾ ਸੰਬੰਧ ਹੈ, ਇਹ ਚੱਲਿਆ ਆ ਰਿਹਾ ਪਿੱਛੋਂ, ਕਿਉਂਕਿ ਪ੍ਰਮਾਤਮਾ ਨੇ ਉਹਨੂੰ ਮਮਤਾ ਹੀ ਉਹੋ ਜਿਹੀ ਪਾ ਦਿੱਤੀ ਮਾਤਾ ਪਿਤਾ ਦੇ ਅੰਦਰ। ਭੈਣ ਭਰਾ, ਪਤਨੀ, ਪੁੱਤਰ, ਜੇ ਸਾਡੀ ਸਹਾਇਤਾ, ਉਹ ਬਸ ਪੁੱਤਰ ਦਾ ਵੀ ਲੈਣ ਦੇਣ, ਸਾਰਿਆਂ ਦਾ ਲੈਣ ਦੇਣ ਹੀ ਚੱਲ ਰਿਹਾ, ਜਿਹੜਾ ਰਿਣ ਹੈ ਪਿਛਲਾ ਚੱਲਿਆ ਆ ਰਿਹਾ ਕਰਮਾਂ ਦਾ। ਅਸਲ ਵਿੱਚ ਪ੍ਰਾਲਬਧ ਦੇ ਅਨੁਸਾਰ ਸਾਡਾ ਜਨਮ ਹੀ ਉੱਥੇ ਹੁੰਦਾ ਜਿੱਥੇ ਸਾਡਾ ਲੈਣ ਦੇਣ ਚੱਲ ਰਿਹਾ। ਤੇ ਜੇ ਇੱਥੇ ਜਿਹੜੇ ਘਰ ਦੇ ਵਿੱਚ ਜਨਮ ਹੋ ਗਿਆ, ਉੱਥੇ ਸਹਾਇਤਾ ਕੀਤੀ ਜਾ ਰਹੀ ਹੈ ਸਕੇ ਸੰਬੰਧੀਆਂ ਵੱਲੋਂ, ਤੇ ਸਤਿਗੁਰੂ ਜੀ ਕਹਿੰਦੇ ਸਿਰਫ ਇੱਥੇ ਇੱਥੇ ਹੀ ਹੈ ਸਹਾਇਤਾ ਹੈ। ਵੈਸੇ ਤਾਂ ਦੁਨੀਆ ਦਾ ਦ੍ਰਿਸ਼ਟੀਕੋਣ ਹੋਰ ਹੈ, ਜਿੰਨਾ ਚਿਰ ਤੁਹਾਡੇ ਪਾਸ ਰੁਪਏ ਪੈਸੇ ਹੈ, ਤੁਹਾਡੀ ਵਡਿਆਈ ਹੈ ਸੰਸਾਰ ਦੇ ਅੰਦਰ, ਉੱਚੀ ਪਦਵੀ ਹੈ, ਤਾਂ ਆਲੇ ਦੁਆਲੇ ਤੁਹਾਡੇ ਦੋਸਤ ਮਿੱਤਰ ਬਹੁਤ ਬੈਠਣਗੇ। ਗੁਰੂ ਤੇਗ ਬਹਾਦਰ ਜੀ ਆਖਦੇ ਨੇ, ਬਿਪਤ ਪਰੀ ਸਭ ਹੀ ਸੰਗ ਛਾੜਤ, ਕੋ ਨਾ ਆਵਤ ਨੇਰੇ। ਜੇ ਕਿਤੇ ਬਿਪਤਾ ਦਾ ਸਮਾਂ ਆ ਗਿਆ ਨਾ, ਤਾਂ ਉਹੀ ਦੋਸਤ ਮਿੱਤਰ ਭੱਜ ਜਾਂਦੇ ਨੇ, ਫਿਰ ਕੋਈ ਨੇੜੇ ਨਹੀਂ ਬਹਿੰਦਾ, ਕਿਉਂਕਿ ਦੁਨੀਆ ਦਾ ਜਿਹੜਾ ਪਿਆਰ ਹੈ ਉਹ ਪੈਸੇ ਦੇ ਨਾਲ, ਰੁਪਏ ਦੇ ਨਾਲ ਹੈ, ਸ਼ੋਹਰਤ ਦੇ ਨਾਲ ਹੈ। ਤੇ ਸਤਿਗੁਰੂ ਜੀ ਆਖਦੇ ਨੇ ਭਾਈ ਇਹ ਵੀ ਅੰਤ ਹੈ ਕੋ ਨਾ ਸਹਾਈ। ਮਾਤਾ ਪਿਤਾ ਵੀ ਕਿੱਥੇ ਤੱਕ ਸਹਾਇਤਾ ਕਰ ਸਕਦੇ ਨੇ? ਜੇਕਰ ਤੁਹਾਡੇ ਅੰਤਮ ਸਵਾਸ ਤੱਕ। ਭੈਣ ਭਰਾ, ਪਤਨੀ, ਬੱਚੇ, ਪਿਆਰੇ ਮਿੱਤਰ, ਇਹ ਸਾਰਿਆਂ ਦੀ ਸੀਮਾ ਹੈ, ਹੱਦ ਹੈ। ਕਿੱਥੇ ਤੱਕ? ਜਿੰਨਾ ਚਿਰ ਤੁਹਾਡਾ ਅੰਤਮ ਸਵਾਸ ਨਹੀਂ ਲਿਆ ਜਾਂਦਾ ਨਾ, ਅੰਤਮ ਸਵਾਸ ਤੋਂ ਅੰਤਮ ਸੰਸਕਾਰ ਤੱਕ। ਜਦੋਂ ਸਰੀਰ ਅਗਨ ਭੇਟ ਹੋ ਗਿਆ, ਸਰੀਰ ਦਾ ਦਾਹ ਸੰਸਕਾਰ ਹੋ ਗਿਆ, ਤੇ ਫਿਰ ਕੋਈ ਕਿਸੇ ਦਾ ਨਹੀਂ, ਕੋਈ ਕਿਸੇ ਦੇ ਨਾਲ ਨਹੀਂ ਗਿਆ ਤੱਕ।
ਫਿਰ ਇਸ ਆਤਮਾ ਦਾ ਅਗਲਾ ਆਪਣਾ ਸਫ਼ਰ ਹੈ ਤੇ ਇਕੱਲਿਆਂ ਦਾ ਸਫ਼ਰ ਹੈ, ਉਸ ਤੋਂ ਬਾਅਦ ਕੋਈ ਭਾਈ ਨਾਲ ਨਹੀਂ ਜਾਂਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਇਹ ਅਸਲ ਮਿੱਤਰਤਾ ਨਹੀਂ, ਇਹ ਤਾਂ ਸਿਰਫ ਇੱਥੇ ਆ ਥੋੜੇ ਸਮੇਂ ਬਾਅਦ ਤੇ ਹੈ, ਸੱਤਰ ਅੱਸੀ ਜਾਂ ਸੌ ਸਾਲ ਤੱਕ ਮੰਨ ਲਈਏ, ਇੰਨੀ ਕੁ ਮਿੱਤਰਤਾ ਹੈ। ਮੁਕਤ ਮਾਲ ਕਨਕ ਲਾਲ ਹੀਰਾ, ਮਨ ਰੰਜਨ ਕੀ ਮਾਇਆ। ਹੁਣ ਜਿਹੜੀ ਦੂਜੀ ਮਿੱਤਰਤਾ ਮਾਇਆ ਦੇ ਨਾਲ ਹੈ, ਉਸ ਦੇ ਬਾਰੇ ਸਤਿਗੁਰੂ ਜੀ ਵਿਚਾਰ ਕਰਦੇ ਨੇ। ਭਾਈ ਇਹ ਮੁਕਤ ਮਾਲ ਕਨਕ ਲਾਲ ਹੀਰਾ, ਮੋਤੀਆਂ ਦੀ ਮਾਲਾ, ਇਸੇ ਤਰ੍ਹਾਂ ਕਨਕ ਸੋਨੇ ਨੂੰ ਕਿਹਾ ਜਾਂਦਾ, ਲਾਲ ਹੀਰਾ ਇਹ ਵੀ ਹੀਰੇ ਜਵਾਹਰਤ, ਮਨ ਰੰਜਨ ਕੀ ਮਾਇਆ, ਤੇ ਹੋਰ ਮਨ ਨੂੰ ਖੁਸ਼ ਕਰਨ ਵਾਲੀ ਜਿਹੜੀ ਮਾਇਆ, ਮਾਇਆ ਨੂੰ ਦੇਖ ਕੇ ਬੰਦਾ ਬੜਾ ਖੁਸ਼ ਹੁੰਦਾ ਹੈ। ਜਦੋਂ ਇਹ ਮਾਇਆ ਆਉਂਦੀ ਹੈ ਤੇ ਬੜਾ ਨੱਚਦਾ, ਬੜਾ ਟੱਪਦਾ, ਬੜੀ ਖੁਸ਼ੀ ਜ਼ਾਹਰ ਕਰਦਾ, ਤੇ ਜਦੋਂ ਇਹ ਮਾਇਆ ਜਾਂਦੀ ਹੈ, ਮਾਇਆ ਗਈ ਤਬ ਰੋਵਨ ਲਗਤ ਹੈ, ਫਿਰ ਰੋਂਦਾ, ਕੁਰਲਾਉਂਦਾ, ਉਦਾਸ ਹੁੰਦਾ, ਘਬਰਾਹਟ ਹੁੰਦੀ ਹੈ, ਚਿੰਤਾ ਉਤਪੰਨ ਹੁੰਦੀ ਹੈ ਇਸ ਨੂੰ, ਮਾਇਆ ਦੇ ਨਾਲ ਇੰਨਾ ਪਿਆਰ ਹੈ। ਤੇ ਇਹ ਜਿਹੜੀਆਂ ਚੀਜ਼ਾਂ ਨੇ ਭਾਈ ਮਾਇਆ ਹੈ, ਇਹ ਮਨ ਨੂੰ ਖੁਸ਼ ਕਰਨ ਵਾਲੀਆਂ, ਹੀਰੇ ਜਵਾਹਰਾਤ, ਸੋਨਾ ਚਾਂਦੀ ਜੋ ਵੀ ਹੈ। ਹਾ ਹਾ ਕਰਤ ਬਿਹਾਨੀ ਅਬਦੈ, ਤਾ ਮੈਂ ਸੰਤੋਖ ਨ ਪਾਇਆ। ਸਤਿਗੁਰੂ ਜੀ ਆਖਦੇ ਨੇ ਭਾਈ ਇਹ ਮਨੁੱਖ ਦੀ ਹਾਏ ਮੇਰੀ ਮਾਇਆ, ਹਾਏ ਮੇਰੀ ਮਾਇਆ, ਇੰਜ ਕਰਦੇ ਕਰਦੇ ਨਾ ਸਾਰੀ ਉਮਰ ਲੰਘ ਜਾਂਦੀ ਹੈ ਇਸ ਨੂੰ ਇਕੱਠਿਆਂ ਕਰਦੇ ਕਰਦੇ, ਪਰ ਕਦੇ ਵੀ ਮਾਇਆ ਨੂੰ ਪ੍ਰਾਪਤ ਕਰਕੇ ਮਨੁੱਖ ਨੇ ਸੰਤੋਖ ਪ੍ਰਾਪਤ ਨਹੀਂ ਕੀਤਾ। ਕਦੇ ਵੀ ਸੰਤੋਖ ਭਾਵ ਰੱਜ ਪ੍ਰਾਪਤ ਨਹੀਂ, ਰੱਜਿਆ ਨਹੀਂ ਮਨੁੱਖ ਕਦੇ ਵੀ। ਇਹ ਮਾਇਆ ਦੀ ਤਾਸੀਰ ਹੀ ਇਹੋ ਜਿਹੀ ਹੈ, ਸੁਭਾਅ ਇਹੋ ਜਿਹਾ, ਮਾਇਆ ਕਦੇ ਵੀ ਕਿਸੇ ਨੂੰ ਰਜਾਉਂਦੀ ਨਹੀਂ। ਇਹ ਤਾਂ ਹਜ਼ਾਰਾਂ ਤੋਂ ਬਾਅਦ ਲੱਖਾਂ, ਲੱਖਾਂ ਤੋਂ ਬਾਅਦ ਕਰੋੜਾਂ, ਕਰੋੜਾਂ ਤੋਂ ਬਾਅਦ ਅਰਬਾਂ ਅਰਬਾਂ ਤੋਂ ਬਾਅਦ ਵੀ ਰੱਜ ਨਹੀਂ ਆਉਂਦਾ। ਸਹਸ ਖੱਟੇ ਲੱਖ ਕਉ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ। ਇਹ ਅਜਿਹੀ ਅਵਸਥਾ ਹੈ ਮਾਇਆ ਦੀ। ਤੇ ਪਾਤਸ਼ਾਹ ਜੀ ਕਹਿੰਦੇ ਇਹ ਜਿਹੜੀ ਮਾਇਆ ਨਾ, ਇਹ ਤਾਂ ਹਾਏ ਮਾਇਆ ਹਾਏ ਮਾਇਆ ਕਰਦਿਆਂ ਉਮਰ ਲੰਘ ਜਾਂਦੀ ਹੈ। ਇੱਕ ਤਾਂ ਮਾਇਆ ਦੇ ਨਾਲ ਕਦੇ ਮਨ ਦੇ ਵਿੱਚ ਸੰਤੋਖ ਨਹੀਂ ਪੈਦਾ ਹੁੰਦਾ, ਰੱਜ ਨਹੀਂ ਪੈਦਾ ਹੁੰਦਾ। ਹਸਤ ਰਥ ਅਸਵ ਪਵਨ ਤੇਜ, ਧਣੀ ਭੂਮਨ ਚਤੁਰੰਗਾ। ਇੰਨੀ ਗੱਲ ਨਹੀਂ, ਸਤਿਗੁਰੂ ਜੀ ਹੋਰ ਦੱਸਦੇ ਨੇ, ਹਸਤੀ ਹੋ ਹਾਥੀ ਹੋਵਣ, ਰਥ ਤੇ ਪਵਨ ਤੇਜ, ਪਵਨ ਦੇ ਵੇਗ ਦੇ ਨਾਲੋਂ ਵੀ ਤੇਜ਼ ਚੱਲਣ ਵਾਲੇ, ਪਵਨ ਹਵਾ ਨੂੰ ਕਿਹਾ ਜਾਂਦਾ, ਹਵਾ ਦੀ ਸਪੀਡ ਦੇ ਨਾਲੋਂ ਵੀ ਤੇਜ਼ ਚੱਲਣ ਵਾਲੇ ਮਨੁੱਖ ਦੇ ਪਾਸ ਘੋੜੇ ਹੋਵਣ। ਇਹ ਵਾਹਨਾਂ ਦੀ ਗੱਲ ਕੀਤੀ ਹੈ। ਅੱਜ ਦੇ ਸਮੇਂ ਅੰਦਰ ਅਸੀਂ ਗੱਡੀਆਂ ਮੋਟਰਾਂ ਜੋ ਵਾਹਨ ਨੇ, ਗੱਡੀਆਂ ਦੀ ਗੱਲ ਕਰ ਸਕਦੇ ਹਾਂ। ਭਾਵ ਇਹ ਸਾਜੋ ਸਮਾਨ ਮਨੁੱਖ ਦੇ ਪਾਸ ਹੋਵੇ। ਧਣੀ ਭੂਮਨ ਚਤੁਰੰਗਾ, ਤੇ ਮਨੁੱਖ ਧਨੀ ਹੋਵੇ, ਧਨਾਢ ਹੋਵੇ, ਭੂਮਨ ਭੂਮੀ ਵਾਲਾ ਹੋਵੇ, ਚਤੁਰੰਗਾ ਚਾਰ ਤਰ੍ਹਾਂ ਦੀ ਫੌਜ ਹੋਵੇ ਮਨੁੱਖ ਦੇ ਪਾਸ, ਪੈਦਲ ਫੌਜ ਜਿਹੜੀ ਹੈ, ਇਸੇ ਤਰ੍ਹਾਂ ਰਥ ਅਸਵਾਰ, ਘੋੜ ਸਵਾਰ ਤੇ ਹਾਥੀ ਅਸਵਾਰ, ਐਡਾ ਧਨੀ ਮਨੁੱਖ ਹੋਵੇ। ਸੰਗ ਨ ਚਾਲਿਓ ਇਨ ਮੈਂ ਕਛੂਐ, ਊਠ ਸਿਧਾਇਓ ਨਾਂਗਾ। ਭਾਈ ਇਹਨਾਂ ਦੇ ਵਿੱਚੋਂ ਕੋਈ ਵਸਤੂ ਨਾਲ ਨਹੀਂ ਜਾਂਦੀ, ਇਹ ਸਭ ਇੱਥੇ ਦਾ ਇੱਥੇ ਹੀ ਰਹਿ ਜਾਂਦਾ। ਹੁਣ ਉਹ ਮਿੱਤਰਤਾ ਦੀ ਗੱਲ ਫਿਰ ਸਤਿਗੁਰੂ ਜੀ ਕਲੀਅਰ ਕਰਦੇ ਨੇ। ਜਿਵੇਂ ਪਰਿਵਾਰਕ ਸਕੇ ਸੰਬੰਧੀ ਜਿੰਨਾ ਚਿਰ ਸੰਸਕਾਰ ਨਹੀਂ ਹੁੰਦਾ ਉਨਾ ਚਿਰ ਮਿੱਤਰ ਨੇ ਭਾਈ ਸਹਾਇਤਾ ਕਰ ਸਕਦੇ ਨੇ, ਉਸ ਤੋਂ ਬਾਅਦ ਕੋਈ ਕਿਸੇ ਦੇ ਨਾਲ ਨਹੀਂ ਗਿਆ। ਇਹ ਮਾਇਆ ਦਾ ਵੀ ਕੁਝ ਇਸ ਤਰ੍ਹਾਂ ਦਾ ਹੀ ਹੈ। ਤੁਹਾਡੇ ਅੰਤਮ ਸਵਾਸ ਲੈਣ ਤੋਂ ਪਹਿਲਾਂ ਤੁਸੀਂ ਭਾਵੇਂ ਕਰੋੜਪਤੀ ਹੋ, ਅਰਬਪਤੀ ਹੋ, ਪਰ ਜਦੋਂ ਉਹ ਸਵਾਸ ਖਤਮ ਹੋ ਗਿਆ ਨਾ, ਉਸ ਤੋਂ ਬਾਅਦ ਉਸ ਧਨ ਦੌਲਤ ਦਾ ਮਾਲਕ ਕੋਈ ਹੋਰ ਬਣ ਜਾਵੇਗਾ। ਤੁਹਾਡੇ ਪੁੱਤਰ, ਤੁਹਾਡੀ ਔਲਾਦ, ਤੁਹਾਡੇ ਸਕੇ ਸੰਬੰਧੀ ਬਣ ਜਾਵਣਗੇ। ਉਸ ਤੋਂ ਬਾਅਦ ਇੱਕ ਰੁਪਈਆ ਵੀ ਤੁਹਾਡੇ ਨਾਲ ਨਹੀਂ ਜਾਣਾ, ਇੱਕ ਰੁਪਈਆ ਵੀ ਤੁਹਾਡੇ ਨਾਲ ਆਤਮਾ ਦੇ ਨਾਲ ਸਫ਼ਰ ਤੈਅ ਨਹੀਂ ਕਰੇਗਾ। ਉਹ ਸਫ਼ਰ ਫਿਰ ਇਕੱਲਿਆਂ ਨੂੰ ਤੈਅ ਕਰਨਾ ਪੈਣਾ। ਤੇ ਸਤਿਗੁਰੂ ਜੀ ਕਹਿੰਦੇ ਅਸਲ ਮਿੱਤਰ ਇਹ ਵੀ ਨਹੀਂ, ਜਿੱਥੇ ਧਨ ਦੌਲਤ ਨਹੀਂ, ਸਕੇ ਸੰਬੰਧੀ ਨਹੀਂ ਹਨ, ਤੇ ਫਿਰ ਕੌਣ ਨੇ ਸਤਿਗੁਰੂ ਜੀ? ਅਸਲੀ ਮਿੱਤਰ ਕੌਣ ਹੈ? ਆਪ ਜੀ ਕਿਰਪਾ ਕਰੋ। ਤੇ ਹੁਣ ਆਖਰੀ ਪੰਕਤੀਆਂ ਦੇ ਅੰਦਰ ਸਤਿਗੁਰੂ ਜੀ ਫਰਮਾਨ ਕਰਦੇ ਹਨ, ਹਰ ਕੇ ਸੰਤ ਪ੍ਰਿਯ ਪ੍ਰੀਤਮ ਪ੍ਰਭ ਕੇ, ਤਾ ਕੈ ਹਰ ਹਰ ਗਾਈਐ। ਹੁਣ ਜੇ ਅਸਲੀ ਮਿੱਤਰ ਜਾਣਨਾ ਕੌਣ ਹੈ? ਪਾਤਸ਼ਾਹ ਜੀ ਕਹਿੰਦੇ ਫਿਰ ਤੁਸੀਂ ਜਿਹੜੇ ਪਰਮਾਤਮਾ ਨੂੰ ਪ੍ਰੇਮ ਕਰਨ ਵਾਲੇ, ਪਰਮਾਤਮਾ ਨੂੰ ਪਿਆਰ ਕਰਨ ਵਾਲੇ, ਪਰਮਾਤਮਾ ਦੀ ਆਗਿਆ ਦੇ ਵਿੱਚ ਚੱਲਣ ਵਾਲੇ ਸੰਤ ਮਹਾਂਪੁਰਖ ਨੇ, ਜਿਹੜੇ ਪ੍ਰਭੂ ਦੇ ਬੜੇ ਪਿਆਰੇ ਨੇ, ਉਹਨਾਂ ਦੀ ਸੰਗਤ ਵਿੱਚ ਜਾ ਕੇ ਬੈਠੋ। ਉੱਥੇ ਤੁਹਾਨੂੰ ਜਾ ਕੇ ਸੋਝੀ ਆਵੇਗੀ ਅਸਲ ਮਿੱਤਰ ਕੌਣ ਹੈ। ਉਹ ਜਿਵੇਂ ਪ੍ਰਭੂ ਦੇ ਗੁਣ ਗਾਉਂਦੇ ਨੇ, ਉਹਨਾਂ ਦੀ ਸੰਗਤ ਦੇ ਵਿੱਚ ਜਾ ਕੇ ਤਾ ਕੈ ਹਰ ਹਰ ਗਾਈਐ, ਹਰੀ ਪਰਮਾਤਮਾ ਦੇ ਭਾਈ ਗੁਣ ਗਾਓ। ਤੇ ਫਿਰ ਹੋਵੇਗਾ ਕੀ? ਨਾਨਕ ਈਹਾ ਸੁਖ ਆਗੈ ਮੁਖ ਊਜਲ, ਸੰਗ ਸੰਤਨ ਕੈ ਪਾਈਐ। ਇੱਥੇ ਤਾਂ ਤੁਹਾਨੂੰ ਸੁੱਖ ਮਿਲੇਗਾ ਹੀ ਪ੍ਰਭੂ ਦੇ ਗੁਣ ਗਾਉਣ ਦੇ ਨਾਲ।
ਅੱਗੇ ਜਾ ਕੇ ਵੀ ਮੁਖ ਉਜਲਾ ਹੋਵੇਗਾ। ਅੱਗੇ ਕਿੱਥੇ? ਪਰਲੋਕ ਦੇ ਵਿੱਚ ਜਾ ਕੇ। ਕਿਉਂ? ਕਿਉਂਕਿ ਉਹਨਾਂ ਸੰਤਾਂ ਮਹਾਂਪੁਰਖਾਂ ਨੇ ਤੁਹਾਨੂੰ ਅਕਾਲ ਪੁਰਖ ਵਾਹਿਗੁਰੂ ਜਿਹੜਾ ਅਸਲੀ ਮਿੱਤਰ ਹੈ, ਉਸ ਮਿੱਤਰ ਦੇ ਨਾਲ ਜੋੜ ਦੇਣਾ, ਉਹਦੇ ਨਾਲ ਤੁਹਾਡੀ ਮਿੱਤਰਤਾ ਪਵਾ ਦੇਣੀ ਹੈ, ਤੁਹਾਡੀ ਦੋਸਤੀ ਪ੍ਰਮਾਤਮਾ ਦੇ ਨਾਲ ਪਵਾ ਦੇਣੀ ਹੈ। ਤੇ ਉਹ ਪ੍ਰਮਾਤਮਾ ਅਜਿਹਾ ਜਿਹੜਾ ਇੱਥੇ ਵੀ ਤੇ ਉੱਥੇ ਵੀ, ਉੱਥੇ ਭਾਵ ਪਰਲੋਕ, ਦੋਹਾਂ ਜਹਾਨਾਂ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਮਿੱਤਰਤਾ ਨਿਭਾਉਂਦਾ ਤੇ ਨਾਲ ਰਹਿੰਦਾ ਪ੍ਰਮਾਤਮਾ ਦਾ ਨਾਮ। ਪਰਮਾਤਮਾ ਤੇ ਪ੍ਰਮਾਤਮਾ ਦੇ ਨਾਮ ਦੇ ਵਿੱਚ ਕੋਈ ਭੇਦ ਨਹੀਂ, ਇੱਕੋ ਹੀ ਹੈ। ਤੇ ਪ੍ਰਮਾਤਮਾ ਦੇ ਭਗਤ ਪ੍ਰਮਾਤਮਾ ਦੇ ਨਾਮ ਦੇ ਨਾਲ ਜੋੜ ਦਿੰਦੇ ਨੇ, ਪ੍ਰਮਾਤਮਾ ਦੇ ਨਾਮ ਦੇ ਨਾਲ ਮਿੱਤਰਤਾ ਪਵਾ ਦਿੰਦੇ ਹਨ। ਇਹ ਅੱਜ ਦਾ ਪਾਵਨ ਸ਼ਬਦ ਜੋ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ, ਅਸਲੀ ਮਿੱਤਰ ਦੀ ਗੱਲ ਸਤਿਗੁਰਾਂ ਨੇ ਅੱਜ ਆਖੀ ਹੈ ਕਿ ਭਾਈ ਅਸਲ ਮਿੱਤਰ ਅਸੀਂ ਜਿਨ੍ਹਾਂ ਨੂੰ ਸਮਝਦੇ ਹਾਂ ਉਹ ਨਹੀਂ, ਅਸਲ ਮਿੱਤਰ ਅਕਾਲ ਪੁਰਖ ਵਾਹਿਗੁਰੂ ਹੈ। ਅਸਲ ਮਿੱਤਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੈ। ਅਸਲ ਮਿੱਤਰ ਜਿੱਥੇ ਬੈਠ ਕੇ ਪ੍ਰਮਾਤਮਾ ਦੇ ਨਾਮ ਨੂੰ ਜਪਿਆ ਜਾਂਦਾ, ਸਤ ਸੰਗਤ, ਜਿੱਥੇ ਪ੍ਰਭੂ ਦੇ ਪਿਆਰੇ ਪ੍ਰੇਮ ਦੇ ਵਿੱਚ ਆ ਕੇ ਪ੍ਰਭੂ ਦਾ ਗੁਣਗਾਨ ਕਰਦੇ ਨੇ, ਪ੍ਰਭੂ ਦੀ ਵਡਿਆਈ ਕਰਦੇ ਨੇ, ਉਸ ਸਤ ਸੰਗਤ ਦੇ ਵਿੱਚ ਬੈਠੋਗੇ, ਅਸਲ ਮਿੱਤਰ ਸਤ ਸੰਗਤ ਹੈ। ਸੋ ਭਾਈ ਇਹ ਧਨ ਦੌਲਤ, ਇਹ ਪਰਿਵਾਰਕ ਸੰਬੰਧੀ ਸਾਨੂੰ ਸਾਡੇ ਸਹਿਯੋਗ ਵਾਸਤੇ ਪ੍ਰਮਾਤਮਾ ਨੇ ਬਖਸ਼ਿਆ ਕਿ ਭਾਈ ਸੰਸਾਰ ਦੇ ਵਿੱਚ ਰਹਿੰਦੇ ਹੋਏ ਜਿੱਥੇ ਧਨ ਦੌਲਤ ਦੇ ਨਾਲ ਅਸੀਂ ਆਪਣੀਆਂ ਸਰੀਰਕ ਸਹੂਲਤਾਂ ਪੂਰੀਆਂ ਕਰਨੀਆਂ ਨੇ, ਉੱਥੇ ਸਾਡੀ ਹਿਫਾਜ਼ਤ ਵਾਸਤੇ ਮਾਤਾ ਪਿਤਾ, ਭੈਣ ਭਰਾ, ਇਹ ਸਕੇ ਸੰਬੰਧੀ ਬਖਸ਼ਿਸ਼ ਕੀਤੇ ਨੇ। ਪਰ ਕੋਈ ਮਨੁੱਖ ਅਗਿਆਨਤਾ ਦੇ ਵਸ ਇਹਨਾਂ ਨੂੰ ਹੀ ਆਪਣਾ ਅਸਲ ਮਿੱਤਰ ਸਮਝ ਲਵੇ ਕਿ ਜਿਹੜਾ ਆਤਮਾ ਦੇ ਨਾਲ ਇਹਨਾਂ ਨੇ ਵੀ ਜਾਣਾ, ਇਹਨਾਂ ਨੇ ਵੀ ਸਫ਼ਰ ਤੈਅ ਕਰਨਾ, ਜੇ ਇਹ ਸਮਝ ਲਵੇ ਤਾਂ ਇਹ ਮਨੁੱਖ ਦੀ ਸਿਰਫ ਅਗਿਆਨਤਾ ਹੀ ਹੈ, ਹੋਰ ਕੁਝ ਨਹੀਂ। ਤੇ ਆਓ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਜੋ ਫਰਮਾਨ ਕੀਤਾ, ਅਸਲ ਮਿੱਤਰ ਦੇ ਨਾਲ ਜੁੜੀਏ, ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੀਏ, ਪਰਮਾਤਮਾ ਦਾ ਨਾਮ ਜਪੀਏ ਤੇ ਜੋ ਸਤਿਗੁਰਾਂ ਦੇ ਪਾਵਨ ਹੁਕਮਾਂ ਨੂੰ ਹਿਰਦੇ ਵਿੱਚ ਵਸਾ ਲੈਣਗੇ, ਲੋਕ ਸੁਖੀਏ ਪਰਲੋਕ ਸੁਹੇਲੇ ਦੀ ਉਹਨਾਂ ਸੰਗਤਾਂ ਤੇ ਬਖਸ਼ਿਸ਼।